ਸਾਰੇ ਹੀ ਪੰਜਾਬੀ ਵੀਰਾਂ ਨੂੰ ਮੇਰੇ ਵੱਲੋਂ, ਯਾਨੀ ਕਿ ਬਲਵਿੰਦਰ ਸਿੰਘ ਦੰਦੀਵਾਲ ਵੱਲੋਂ,
ਤੇ ਮੇਰੇ ਵੱਲੋਂ, ਯਾਨੀ ਕਿ ਅਮਰਜੀਤ ਸਿੰਘ ਸਿੱਧੂ ਵੱਲੋਂ ਸਤਿ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਸਾਰੇ ਹੀ ਵੀਰਾਂ ਨੂੰ ਦੱਸ ਦਿਆਂਗੇ ਵੀ ਜਿਵੇਂ ਤੁਸੀਂ ਸਾਨੂੰ ਪਹਿਲਾਂ ਵੀ ਸਾਡੇ ਇੱਕ ਚੈਨਲ ਤੇ ਕਰਾਮਾਤੀ ਜੱਟ ਤੇ ਸਾਨੂੰ ਬਹੁਤ ਪਸੰਦ ਕੀਤਾ ਗਾ ਤੇ ਬਹੁਤ ਸਾਨੂੰ ਦੇਖਿਆ ਗਾ। ਉਹਦੇ ਨਾਲ ਅਸੀਂ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ, ਮਸ਼ੀਨਰੀ ਨਾਲ ਜਾਂ ਖੇਤੀਬਾੜੀ ਦੇ ਉੱਤੇ ਆਉਣ ਵਾਲੀਆਂ ਸਮੱਸਿਆ ਦੇ ਸੰਬੰਧ ਵਿੱਚ ਵੀਡੀਓ ਪਾਉਣੇ ਹੈਗੇ। ਤੁਸੀਂ ਉਹਨੂੰ ਪਿਆਰ ਵੀ ਕਰਦੇ ਹੋਗੇ। ਇਸ ਤਰ੍ਹਾਂ ਅਸੀਂ ਹੁਣ ਨਵਾਂ ਉਪਰਾਲਾ ਤੁਹਾਡੇ ਨਾਲ ਲੈ ਕੇ ਆਏ ਆਂਗੇ। ਤੁਸੀਂ ਜਿਵੇਂ ਉਹਦੇ ਤੇ ਪਿਆਰ ਕੀਤਾ ਸਾਨੂੰ ਉਹ ਚੈਨਲ ਤੇ, ਆਸ ਕਰਦੇ ਹਾਂ ਇਹਦੇ ਤੇ ਵੀ ਸਾਨੂੰ ਉਨਾ ਹੀ ਪਿਆਰ ਦੇਵੋਗੇ। ਇਹਦੇ ਤੇ ਅਸੀਂ ਪੰਜਾਬ ਦੇ ਇਤਿਹਾਸ ਬਾਰੇ, ਪੰਜਾਬ ਦੇ ਪਿਛੋਕੜ ਬਾਰੇ, ਪੰਜਾਬ ਦੇ ਮੌਜੂਦਾ ਹਾਲਾਤਾਂ ਬਾਰੇ ਤੇ ਪੰਜਾਬ ਦੀ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਉਹਦੇ ਤੇ ਹੋਣ ਵਾਲੇ ਅਸਰ ਬਾਰੇ, ਅਸੀਂ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਵੱਖ-ਵੱਖ ਪ੍ਰੋਗਰਾਮ ਕਰਿਆ ਕਰਾਂਗੇ। ਤੁਸੀਂ ਸਾਰੇ ਵੀਰਾਂ ਨੇ ਸਾਡੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆਪਦੇ ਸੁਝਾਅ ਵੀ ਦੇਣੇ ਹੈਗੇ ਤੇ ਸਾਨੂੰ ਚੰਗੇ ਕਰਨ ਤੇ ਚੰਗਾ ਹੋਰ ਕਰਨ ਵਾਸਤੇ ਸਾਨੂੰ ਆਪਦੇ ਤੁਹਾਡੇ ਸਾਥ ਦੀ ਲੋੜ ਹੈਗੀ ਤੇ ਤੁਸੀਂ ਆਸ ਰੱਖਦੇ ਹਾਂ ਵੀ ਤੁਸੀਂ ਸਾਡਾ ਜ਼ਰੂਰ ਸਾਥ ਦੇਵੋਗੇ। ਇੰਨਾ ਕਹਿੰਦੇ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।